ਮੁੱਖ ਮੰਤਰੀ ਸਾਹਿਬ ਨੇ ਅੱਜ ਦਿੱਲੀ ਦੇ ਵਿੱਚ S Y L ਦੇ ਮੁੱਦੇ ਦੇ ਉੱਤੇ ਜਿਹੜੀ ਹਰਿਆਣਾ ਦੇ ਮੁੱਖ ਮੰਤਰੀ ਤੇ ਕੇਂਦਰ ਦੇ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰੈਸ ਦੇ ਵਿੱਚ ਉਹਨਾਂ ਨੇ ਪੱਖ ਰੱਖਿਆ, ਉਹ ਤਸੱਲੀ ਬਖਸ਼ ਨਹੀਂ ਹੈ। ਮੁੱਖ ਮੰਤਰੀ ਸਾਹਿਬ ਸਿਰਫ ਇੰਨਾ ਦੱਸ ਰਹੇ ਆ ਕਿ ਮੈਂ ਪੰਜਾਬ ਦਾ ਪੱਖ ਚੰਗੀ ਤਰ੍ਹਾਂ ਰੱਖਿਆ, ਪਰ ਪੰਜਾਬੀ ਜਾਣਨਾ ਚਾਹੁੰਦੇ ਆ ਕਿ ਪੰਜਾਬ ਦਾ ਪੱਖ ਤੁਸੀਂ ਕਿਸ ਤਰੀਕੇ ਰੱਖਿਆ, ਕੀ ਤੱਥ ਤੁਸੀਂ ਉੱਤੇ ਪੇਸ਼ ਕੀਤੇ, ਕਿਉਂਕਿ ਪੰਜਾਬ ਦਾ ਸਟੈਂਡ ਬੜਾ ਸਪਸ਼ਟ ਹੈ ਕਿ ਨਾ ਸਾਡੇ ਕੋਲੇ ਪਾਣੀ ਹੈ, ਨਾ ਸਾਡੇ ਕੋਲੇ ਜ਼ਮੀਨ ਹੈ। ਇਸ ਕਰਕੇ ਤੁਸੀਂ ਕਿਹੜਾ ਪੱਖ ਉੱਤੇ ਰੱਖਿਆ, ਇਹ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੀਦਾ। ਔਰ ਦੂਜਾ, ਜਿਹੜਾ ਤੁਸੀਂ ਇੰਡਸ ਵਾਟਰ ਟ੍ਰੀਟੀ ਦੇ ਨਾਲ ਇਸ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਮੈਂ ਸਮਝਦਾ ਕਿ ਦੋਨੇ ਚੀਜ਼ਾਂ ਅਲੱਗ-ਅਲੱਗ। S Y L ਦਾ ਮੁੱਦਾ ਜਿਹੜਾ, ਇਹ ਮੈਰਿਟ ਦੇ ਉੱਤੇ ਡਿਸਾਈਡ ਹੋਣਾ ਚਾਹੀਦਾ, ਪੰਜਾਬ ਦੇ ਹੱਕ ਦੇ ਵਿੱਚ ਡਿਸਾਈਡ ਹੋਣਾ ਚਾਹੀਦਾ। ਜਦੋਂ ਇੰਡਸ ਵਾਟਰ ਟ੍ਰੀਟੀ ਦਾ ਪਾਣੀ ਆ ਜਾਏਗਾ, ਉਹਦੀ ਵੰਡ ਹੋਏਗੀ, ਉਦੋਂ ਉਹਦੀ ਗੱਲ ਕੀਤੀ ਜਾ ਸਕਦੀ ਹੈ। ਅੱਜ ਦੋਨਾਂ ਚੀਜ਼ਾਂ ਨੂੰ ਆਪਸ 'ਚ ਜੋੜ ਕੇ ਤੇ ਪੰਜਾਬ ਦੇ ਹਿੱਤ ਤੇ ਕਿਸੇ ਵੀ ਤਰੀਕੇ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਉਹ ਪੱਖ ਕੀ ਹੈ ਜਿਹੜਾ ਰੱਖਿਆ ਗਿਆ, ਉਹ ਚੀਜ਼ ਮੁੱਖ ਮੰਤਰੀ ਸਾਹਿਬ ਜੇ ਦੱਸਣ ਤੇ ਮੈਂ ਸਮਝਦਾ ਫਿਰ ਪੰਜਾਬੀ ਜਿਹੜੇ ਆ ਤਾਂ ਹੀ ਉਹਨਾਂ ਨੂੰ ਪਤਾ ਲੱਗ ਸਕਦਾ ਹੈ ਕਿ ਕੀ ਉਹਨਾਂ ਨੇ ਸਹੀ ਪੱਖ ਲਿਆ ਕਿ ਨਹੀਂ ਲਿਆ। ਮੁੱਖ ਮੰਤਰੀ ਸਾਹਿਬ ਨੇ ਅੱਜ ਦਿੱਲੀ ਦੇ ਵਿੱਚ S Y L ਦੇ ਮੁੱਦੇ ਦੇ ਉੱਤੇ ਜਿਹੜੀ ਹਰਿਆਣਾ ਦੇ ਮੁੱਖ ਮੰਤਰੀ ਤੇ ਕੇਂਦਰ ਦੇ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰੈਸ ਦੇ ਵਿੱਚ ਉਹਨਾਂ ਨੇ ਪੱਖ ਰੱਖਿਆ, ਉਹ ਤਸੱਲੀ ਬਖਸ਼ ਨਹੀਂ ਹੈ। ਮੁੱਖ ਮੰਤਰੀ ਸਾਹਿਬ ਸਿਰਫ ਇੰਨਾ ਦੱਸ ਰਹੇ ਆ ਕਿ ਮੈਂ ਪੰਜਾਬ ਦਾ ਪੱਖ ਚੰਗੀ ਤਰ੍ਹਾਂ ਰੱਖਿਆ, ਪਰ ਪੰਜਾਬੀ ਜਾਣਨਾ ਚਾਹੁੰਦੇ ਆ ਕਿ ਪੰਜਾਬ ਦਾ ਪੱਖ ਤੁਸੀਂ ਕਿਸ ਤਰੀਕੇ ਰੱਖਿਆ, ਕੀ ਤੱਥ ਤੁਸੀਂ ਉੱਤੇ ਪੇਸ਼ ਕੀਤੇ, ਕਿਉਂਕਿ ਪੰਜਾਬ ਦਾ ਸਟੈਂਡ ਬੜਾ ਸਪਸ਼ਟ ਹੈ ਕਿ ਨਾ ਸਾਡੇ ਕੋਲੇ ਪਾਣੀ ਹੈ, ਨਾ ਸਾਡੇ ਕੋਲੇ ਜ਼ਮੀਨ ਹੈ। ਇਸ ਕਰਕੇ ਤੁਸੀਂ ਕਿਹੜਾ ਪੱਖ ਉੱਤੇ ਰੱਖਿਆ, ਇਹ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੀਦਾ। ਔਰ ਦੂਜਾ, ਜਿਹੜਾ ਤੁਸੀਂ ਇੰਡਸ ਵਾਟਰ ਟ੍ਰੀਟੀ ਦੇ ਨਾਲ ਇਸ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਮੈਂ ਸਮਝਦਾ ਕਿ ਦੋਨੇ ਚੀਜ਼ਾਂ ਅਲੱਗ-ਅਲੱਗ। S Y L ਦਾ ਮੁੱਦਾ ਜਿਹੜਾ, ਇਹ ਮੈਰਿਟ ਦੇ ਉੱਤੇ ਡਿਸਾਈਡ ਹੋਣਾ ਚਾਹੀਦਾ, ਪੰਜਾਬ ਦੇ ਹੱਕ ਦੇ ਵਿੱਚ ਡਿਸਾਈਡ ਹੋਣਾ ਚਾਹੀਦਾ। ਜਦੋਂ ਇੰਡਸ ਵਾਟਰ ਟ੍ਰੀਟੀ ਦਾ ਪਾਣੀ ਆ ਜਾਏਗਾ, ਉਹਦੀ ਵੰਡ ਹੋਏਗੀ, ਉਦੋਂ ਉਹਦੀ ਗੱਲ ਕੀਤੀ ਜਾ ਸਕਦੀ ਹੈ। ਅੱਜ ਦੋਨਾਂ ਚੀਜ਼ਾਂ ਨੂੰ ਆਪਸ 'ਚ ਜੋੜ ਕੇ ਤੇ ਪੰਜਾਬ ਦੇ ਹਿੱਤ ਤੇ ਕਿਸੇ ਵੀ ਤਰੀਕੇ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਉਹ ਪੱਖ ਕੀ ਹੈ ਜਿਹੜਾ ਰੱਖਿਆ ਗਿਆ, ਉਹ ਚੀਜ਼ ਮੁੱਖ ਮੰਤਰੀ ਸਾਹਿਬ ਜੇ ਦੱਸਣ ਤੇ ਮੈਂ ਸਮਝਦਾ ਫਿਰ ਪੰਜਾਬੀ ਜਿਹੜੇ ਆ ਤਾਂ ਹੀ ਉਹਨਾਂ ਨੂੰ ਪਤਾ ਲੱਗ ਸਕਦਾ ਹੈ ਕਿ ਕੀ ਉਹਨਾਂ ਨੇ ਸਹੀ ਪੱਖ ਲਿਆ ਕਿ ਨਹੀਂ ਲਿਆ।